ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਦੇਸ਼ ਭਰ ਦੇ ਵਿੱਚ ਆਜ਼ਾਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਕੀਤੇ ਗਏ। ਲਾਲ ਕਿਲੇ ਦੇ ਵਿੱਚ ਵੱਡਾ ਸਮਾਗਮ ਹੋਇਆ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੰਬੋਧਨ ਕੀਤਾ ਤੇ ਦੂਜੇ ਪਾਸੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਵੱਖ-ਵੱਖ ਸ਼ਖਸੀਅਤਾਂ ਨੂੰ ਵੀ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਸੱਦਾ ਪੱਤਰ ਮਿਲਿਆ ਸੀਗਾ ਤੇ ਇੱਕ ਨਾਭਾ ਦੇ ਪਿੰਡ ਦੇ ਨਾਲ ਸੰਬੰਧਿਤ ਇੱਕ ਸਰਪੰਚ ਨੂੰ ਵੀ ਸੱਦਾ ਪੱਤਰ ਆਇਆ ਸੀਗਾ। ਸਰਪੰਚ ਨੂੰ ਲਾਲ ਕਿਲੇ ਦੇ ਨਜ਼ਦੀਕ ਵੀ ਨਹੀਂ ਜਾਣ ਦਿੱਤਾ ਗਿਆ, ਯਾਨੀ ਕਿ ਉਹਨਾਂ ਨੂੰ ਉੱਥੇ ਦਾਖਲ ਨਹੀਂ ਹੋਣ ਦਿੱਤਾ। ਕਾਰਨ ਇਹ ਸੀਗਾ ਕਿ ਉਹਨਾਂ ਨੇ ਸ੍ਰੀ ਸਾਹਿਬ ਧਾਰਨ ਕੀਤੀ ਹੋਈ ਸੀ, ਅੰਮ੍ਰਿਤਧਾਰੀ ਸੀਗੇ। ਕਹਿੰਦੇ ਸਿਕਿਉਰਿਟੀ ਨੇ ਉਹਨਾਂ ਨੂੰ ਰੋਕ ਦਿੱਤਾ, ਜਿਸ ਤੋਂ ਬਾਅਦ ਦੇ ਵਿੱਚ ਉਹ ਵਾਪਸ ਪਰਤ ਆਏ ਤੇ ਇੱਕ ਸਮਾਗਮ ਦੇ ਵਿੱਚ ਪਹਿਲਾਂ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ ਸੀਗਾ। ਜਲ ਵਿਭਾਗ ਦੇ ਨਾਲ ਸੰਬੰਧਿਤ ਜਿਹੜਾ ਮੰਤਰਾਲਾ ਉਹਨਾਂ ਵੱਲੋਂ ਉਹਦਾ ਸਨਮਾਨ ਵੀ ਕੀਤਾ ਗਿਆ। ਸਨਮਾਨ ਹੋਇਆ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਉੱਥੇ ਵੀ ਸੱਦਾ ਪੱਤਰ ਸੀਗਾ ਕਿ ਤੁਸੀਂ ਦਿੱਲੀ ਲਾਲ ਕਿਲੇ ਦੇ ਸਮਾਗਮ ਦਾ ਹਿੱਸਾ ਵੀ ਬਣਨਾ ਹੈ, ਪਰ ਸ਼੍ਰੀ ਸਾਹਿਬ ਧਾਰਨ ਕੀਤੀ ਹੋਣ ਕਾਰਨ ਉਹਨਾਂ ਨੂੰ ਉੱਥੇ ਐਂਟਰੀ ਨਹੀਂ ਦਿੱਤੀ ਗਈ। ਇਹ ਸਰਪੰਚ ਨੇ ਨਾਭਾ ਦਾ ਪਿੰਡ ਹੈ ਇੱਕ ਕਾਲਸਨਾ, ਇਥੋਂ ਦੇ ਸਰਪੰਚ ਨੇ ਗੁਰਧਿਆਨ ਸਿੰਘ, ਜਿਨ੍ਹਾਂ ਨੂੰ ਰੋਕਿਆ ਗਿਆ।
ਜੋ ਉਹਨਾਂ ਨੇ ਰੀਜ਼ਨ ਦਿੱਤਾ ਜੀ ਸ੍ਰੀ ਸਾਹਿਬ ਦਾ ਵੀ ਸ੍ਰੀ ਸਾਹਿਬ ਤੁਹਾਡੇ ਪਾਈ ਹੋਈ ਹੈ, ਇਹਦੇ ਲਈ ਤੁਸੀਂ ਜਾ ਨਹੀਂ ਸਕਦੇ। ਅਤੇ ਉਹਨਾਂ ਨੇ ਆਫਰ ਕਰਿਆ ਸੀ ਵੀ ਤੁਸੀਂ ਉਤਾਰ ਕੇ ਜਾ ਸਕਦੇ ਹੋ, ਵੀ ਇੱਥੇ ਹੈਗੀ ਜਗ੍ਹਾ ਹੈਗੀ, ਰੂਮ ਹੈਗਾ, ਵੀ ਤੁਸੀਂ ਉਤਾਰ ਕੇ ਉੱਥੇ ਰੱਖ ਦਿਓ ਅਤੇ ਵਾਪਸੀ ਤੁਹਾਨੂੰ ਦੇ ਦਾਂਗੇ, ਹੈਂਡਓਵਰ ਕਰ ਦਾਂਗੇ। ਅਤੇ ਉਹ ਸਾਨੂੰ ਨਹੀਂ, ਅਸੀਂ ਕਿਹਾ ਵੀ ਅਸੀਂ ਇੱਕਣ ਤਾਂ ਨਹੀਂ ਕਰਨਾ ਹੈਗਾ, ਅਤੇ ਬਸ ਉਹ ਕਹਿੰਦੇ ਫਿਰ ਸੋਰੀ ਸਰ, ਅਸੀਂ ਨਹੀਂ ਉਹ ਕਰ ਸਕਦੇ, ਅਸੀਂ ਫਿਰ ਵਾਪਸ ਆ ਗਏ।
ਹਾਂਜੀ, ਕਿਹਨਾਂ ਵੱਲੋਂ ਬੁਲਾਇਆ ਗਿਆ ਸੀ ਤੁਹਾਨੂੰ?
ਬੁਲਾਇਆ ਗਿਆ ਸੀ ਜੀ ਆਪਣੇ ਪਟਿਆਲੇ ਤੋਂ ਸੈਨੀਟੇਸ਼ਨ ਵਿਭਾਗ ਨੇ ਸਾਨੂੰ ਜਾਣੀ ਉਹ ਕਰਿਆ ਸੀ, ਪੰਜਾਬ ਭਾਰਤ ਸਰਕਾਰ ਦੇ ਉੱਥੇ ਜੋ ਸੈਨੀਟੇਸ਼ਨ ਵਿਭਾਗ ਹੈ ਅਤੇ ਸਵੱਛ ਭਾਰਤ ਦੇ ਅਧੀਨ ਉਹਦੇ ਲਈ ਸਾਨੂੰ ਵਧੀਆ ਕੰਮ ਹੋਏ ਪਏ ਨੇ ਪਿੰਡ 'ਚ, ਉਹਦੇ ਅਧੀਨ ਬੁਲਾਇਆ ਗਿਆ ਸੀ।
ਹੂੰ। ਸਵੱਛਤਾ ਪਿੰਡ ਦੇ ਕਾਹਦੇ ਕਾਹਦੇ ਮੁੱਦਿਆਂ ਦੇ ਜਾਣੀ ਸੀਗਾ?
ਸਵੱਛਤਾ ਜਿਵੇਂ ਕਿ ਸਾਡੇ ਗਿੱਲੇ ਸੁੱਕੇ ਕੂੜੇ ਦਾ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਸਾਡੇ ਅਤੇ ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਅਤੇ ਪਬਲਿਕਲੀ ਟੋਇਲਟ ਹੈਗੇ ਨੇ ਸਾਰੇ, ਜਾਣੀ ਵਧੀਆ ਪ੍ਰਬੰਧ ਹੈਗੇ ਨੇ ਉਹਦੇ ਕਰਕੇ।
ਹੂੰ। ਕਦੋਂ ਤੁਸੀਂ ਦਿੱਲੀ ਜਾਂਦੇ ਹੋ ਅਤੇ ਕੀ ਕੁਛ ਹੁੰਦਾ ਸਾਰਾ ਦਿਨ ਦੇ?
13 ਤਰੀਕ ਦਾ ਸਰ ਸਾਨੂੰ ਇਨਵਾਈਟ ਸੀਗਾ। 13 ਤਰੀਕ ਨੂੰ ਅਸੀਂ ਸਵੇਰੇ ਇੱਥੋਂ ਚੱਲੇ ਸੀ ਅਤੇ ਉਸ ਦਿਨ ਵੀ ਇੱਕ ਨੇ ਅਰਲੀ ਮਾਰਨਿੰਗ 3 ਵਜੇ ਹੋਏ, 5 ਵਜੇ ਤੋਂ ਸਾਨੂੰ ਪਟਿਆਲੇ ਤੋਂ ਉਹਨਾਂ ਨੇ ਕਰਿਆ ਸੀ ਵੀ 5 ਵਜੇ ਤੁਸੀਂ ਪਟਿਆਲੇ ਪਹੁੰਚਣਾ। ਅਸੀਂ 5 ਵਜੇ ਪਟਿਆਲੇ ਪਹੁੰਚੇ ਅਤੇ ਉੱਥੋਂ ਬਾਏ ਗੱਡੀ ਉਹਨਾਂ ਨੇ ਕਰੀ ਹੋਈ ਸੀ, ਦੋ ਗੱਡੀਆਂ ਉਹਨਾਂ 'ਚ ਗਏ ਅਤੇ ਜਾ ਕੇ ਅਸੀਂ 12 ਵਜੇ ਨੂੰ ਰਿਪੋਰਟ ਕਰਨੀ ਸੀ ਵੀ 12 ਵਜੇ ਨੂੰ ਅਸੀਂ ਪਹੁੰਚ ਗਏ ਉੱਥੇ। ਅਤੇ 14 ਤਰੀਕ ਨੂੰ ਫਿਰ ਸਾਡਾ ਜਲ ਸ਼ਕਤੀ ਵਿਭਾਗ ਦੇ ਜਿਹੜੇ ਉਹ ਸੀਗੇ ਮੰਤਰੀ ਨੇ ਆਪਣੇ ਮਿਨਿਸਟਰ ਸਾਹਿਬ ਵੀ ਸੁਮਨ, ਉਹਨਾਂ ਨਾਲ ਸੀਗੀ ਮੀਟਿੰਗ, ਉਹਨਾਂ ਨੇ ਸਾਨੂੰ ਇਹ ਸਾਰਾ ਦਿੱਤਾ ਸੀ ਸਰਟੀਫਿਕੇਟ ਜੋ।
ਸਿੱਧੇ ਕਰ ਲਓ। ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀਗਾ।
ਹਾਂਜੀ, ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ। ਉਹ 14 ਤਰੀਕ ਨੂੰ ਸੀਗਾ, ਉੱਥੇ ਕੋਈ ਦਿੱਕਤ ਨਹੀਂ ਆਈ ਦੇਖੋ।
ਹੂੰ।
ਅਤੇ ਬਟ ਜਿਹੜਾ 15 ਤਰੀਕ ਦਾ ਸੀਗਾ ਲਾਲ ਕਿਲ੍ਹੇ 'ਤੇ ਜਾਣ ਦਾ ਵੀ 15 ਤਰੀਕ ਨੂੰ ਆਪਾਂ ਨੇ ਉੱਥੇ ਜਾ ਕੇ ਉਹ ਕਰਨਾ, ਉਹਦੇ ਲਈ ਵੀ ਸਵੇਰੇ ਉਹਨਾਂ ਨੇ ਇਹੀ ਸੀ ਵੀ 3, 3:30 ਵਜੇ ਤੁਹਾਨੂੰ ਬੱਸ ਪਿਕ ਕਰੇਗੀ ਅਤੇ 5 ਵਜੇ ਨੂੰ ਅਸੀਂ ਲਾਲ ਕਿਲ੍ਹੇ ਮੈਟਰੋ ਸਟੇਸ਼ਨ 'ਤੇ ਪਹੁੰਚ ਗਏ ਸੀ ਅਤੇ ਉੱਥੋਂ 5 ਵਜੇ ਤੋਂ ਬਾਅਦ ਫਿਰ ਜਾ ਕੇ 5:30 ਵਜੇ ਸਾਨੂੰ ਉਹਨਾਂ ਨੇ ਜਾਣੀ ਇੱਕ ਐਂਟਰੀ ਤੋਂ ਉਹਨਾਂ ਨੇ ਕੱਢ ਦਿੱਤਾ ਸੀ, ਕਹਿੰਦੇ ਚਲੋ ਅੱਗੇ ਸੀਨੀਅਰ ਗੱਲ ਕਰਨਗੇ।
ਫੇਸ ਪਿੱਛੇ ਕਰ ਲਓ।
ਅਤੇ ਫਿਰ ਸੈਕਿੰਡ ਐਂਟਰੀ 'ਤੇ ਉਹ ਕਹਿੰਦੇ ਸਰ ਨਹੀਂ, ਵੀ ਤੁਸੀਂ ਜਾਂ ਤਾਂ ਉਤਾਰ ਕੇ ਜਾਓ ਅਤੇ ਨਹੀਂ ਤਾਂ ਨਹੀਂ ਜਾ ਸਕਦੇ।
ਅੱਛਾ।
ਫਿਰ ਅਸੀਂ ਆਪਦਾ ਕਰਿਆ ਵੀ ਨਹੀਂ, ਅਸੀਂ ਉਤਾਰਨੇ ਤਾਂ ਹੈ ਨਹੀਂ, ਫਿਰ ਅਸੀਂ ਵਾਪਸ ਆ ਗਏ।
ਕਕਾਰ ਉਤਾਰ ਕੇ ਕਿੱਥੇ ਕਹਿੰਦੇ ਸੀ ਕਰਨਾ?
ਕਕਾਰ ਉਤਾਰ ਕੇ ਉਹਨਾਂ ਦੇ ਉੱਥੇ ਤੰਬੂ ਲਾਏ ਹੋਏ ਸੀ, ਵੀ ਰੂਮ ਬਣਾਏ ਹੋਏ ਸੀ ਆਪਦੇ, ਅਤੇ ਉਹਨਾਂ 'ਚ ਕਹਿੰਦੇ ਸੀ 5 ਨੰਬਰ ਗੇਟ 'ਤੇ ਸਾਡੀ ਐਂਟਰੀ ਸੀ ਲਾਲ ਕਿਲ੍ਹੇ ਦੇ, ਅਤੇ VIP entry ਜਿਹਨੂੰ ਆਪਾਂ ਕਹਿੰਦੇ ਹਾਂ ਗੈਸਟਾਂ ਲਈ, ਅਤੇ ਉਹਦੇ 'ਚ ਉਹਨਾਂ ਨੇ ਕਿਹਾ ਸੀ ਵੀ ਇੱਥੇ ਉਤਾਰ ਕੇ ਤੁਹਾਡੇ ਸੇਫਲੀ ਹੋਣਗੇ, ਅਸੀਂ ਵਾਪਸੀ 'ਚ ਤੁਹਾਨੂੰ ਦੇ ਦਾਂਗੇ। ਅਤੇ ਉਹ ਤਾਂ ਦੇਖੋ ਸਾਡੇ ਧਰਮ 'ਚ ਹੀ ਨਹੀਂ ਹੈਗਾ ਵੀ ਅਸੀਂ ਉਤਾਰ ਦਈਏ। ਅਤੇ ਉਸ ਤੋਂ ਬਾਅਦ ਫਿਰ ਅਸੀਂ ਚਲੋ ਸੀਨੀਅਰ ਨਾਲ ਗੱਲ ਕਰੀ, ਉਹਨਾਂ ਨੇ ਉੱਪਰ ਵੀ ਗੱਲ ਕਰੀ, ਉਹ ਕਹਿੰਦੇ ਵੀ ਨਹੀਂ ਸਰ ਅਲਾਓ ਨਹੀਂ ਹੈਗਾ। ਅਸੀਂ ਚਲੋ ਠੀਕ ਹੈ ਜੀ।
ਸਿੱਖਾਂ ਨਾਲ ਜਿਹੜਾ ਵਿਦੇਸ਼ਾਂ ਵਿੱਚ ਤਾਂ ਵਤੀਰਾ ਹੁੰਦਾ ਵੀ ਹੈ, ਇੰਡੀਆ ਵਿੱਚ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਵਿਦੇਸ਼ਾਂ ਵਿੱਚ ਦੀ ਤਾਂ ਕਾਫੀ ਗੱਲਾਂ ਆਉਂਦੀਆਂ ਨੇ ਵੀ ਕਿਤੇ ਪੱਗ ਉਤਾਰੀ ਗਈ, ਕਿਤੇ ਕਕਾਰਾਂ ਨੂੰ ਲੈ ਕੇ ਕੋਈ ਗੱਲ ਹੁੰਦੀ ਹੈ। ਆਪਾਂ ਉਹਨਾਂ ਨੂੰ ਇੱਕ ਸਮਝ ਸਕਦੇ ਵੀ ਉਹਨਾਂ ਨੂੰ ਆਪਣੇ ਧਰਮ ਬਾਰੇ ਨਹੀਂ ਪਤਾ ਹੈਗਾ। ਅਤੇ ਹੁਣ ਇੱਥੇ ਤਾਂ ਆਪਣੇ ਇੰਡੀਆ 'ਚ ਤਾਂ ਆਪਣੇ ਪੰਜਾਬ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਇੰਨਾ ਸੰਘਰਸ਼ ਚੱਲਿਆ ਪਿੱਛੇ ਆਜ਼ਾਦੀ ਲਈ, ਅਤੇ ਹੁਣ ਜਦ ਮੰਨੋ ਵੀ ਕਿਤੇ ਸਨਮਾਨ ਦੀ ਗੱਲ ਆਉਂਦੀ ਹੈ ਜਾਂ ਕਿਤੇ ਬਰਾਬਰੀ ਦੀ ਗੱਲ ਆਉਂਦੀ ਹੈ ਤਾਂ ਉੱਥੇ ਸਾਨੂੰ ਪਿੱਛੇ ਕਰਿਆ ਜਾਂਦਾ।
ਪਰ ਇਹ ਮਾਮਲਾ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਗੁਰਚਰਨ ਸਿੰਘ ਗਰੇਵਾਲ ਸਿੱਖ ਆਗੂ ਨੇ, ਉਹਨਾਂ ਨੇ ਇਸ ਮਾਮਲੇ ਦੇ ਉੱਤੇ ਪ੍ਰਤੀਕਰਮ ਦਿੱਤਾ ਹੈ ਤੇ ਇਸ ਘਟਨਾਕ੍ਰਮ ਦੀ ਨਿਖੇਧੀ ਕੀਤੀ ਹੈ।
15 ਅਗਸਤ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਕਿਲੇ 'ਚ ਝੰਡਾ ਲਹਿਰਾਉਂਦੇ ਨੇ, ਪਰ ਪੰਜਾਬ ਦੇ ਨਾਭੇ ਜ਼ਿਲ੍ਹੇ ਦੇ ਸਰਪੰਚ ਨੇ ਗੁਰਧਿਆਨ ਸਿੰਘ, ਉਹਨਾਂ ਨੂੰ ਉੱਥੇ ਐਂਟਰੀ ਨਹੀਂ ਹੋਣ ਦਿੱਤੀ ਜਾਂਦੀ ਕਿਉਂਕਿ ਉਹਨਾਂ ਨੇ ਕਕਾਰ ਸਾਹਿਬ ਪਾਏ ਹੁੰਦੇ ਨੇ, ਇਸ ਕਰਕੇ ਉਹਨਾਂ ਨੂੰ ਦਿੱਲੀ ਪੁਲਿਸ ਐਂਟਰ ਨਹੀਂ ਕਰਨ ਦਿੰਦੀ। ਮੈਂ ਨਾ ਗੁਰਚਰਨ ਸਿੰਘ ਗਰੇਵਾਲ ਨੇ ਐਸਜੀਪੀਸੀ ਦੇ, ਸਰ ਕੀ ਕਹਿਣਾ ਚਾਹੋਗੇ ਪਹਿਲੇ ਤਾਂ ਇਸ ਗੱਲ ਨੂੰ?
ਕੀ ਕਹਾਂਗੇ ਜੀ, ਕੀ ਕੀ ਇਹ 'ਚ ਅਸੀਂ ਕੀ ਕਹਿ ਸਕਦੇ ਹਾਂ? ਜਿਹੜੀ ਇਹ ਖਬਰ ਆ, ਜਿਹੜੀ ਇਹ ਤਸਵੀਰ ਆ, ਇਹ ਹੀ ਆਪਣੇ ਆਪ ਦੇ ਸਭ ਕੁਝ ਕਹਿ ਰਹੀ ਆ।
ਜੀ
ਇਸ ਤੋਂ ਵੱਧ ਮੈਂ ਸਮਝਦਾ ਕਿ ਇਸ ਤੋਂ ਵੱਧ ਨਾ ਤੁਸੀਂ ਕਹਿ ਸਕਦੇ ਹੋ ਨਾ ਮੈਂ ਕਹਿ ਸਕਦਾ। ਜਿਨ੍ਹਾਂ ਲੋਕਾਂ ਨੇ ਆਜ਼ਾਦੀ ਦਵਾਈ ਆ, ਉਹਨਾਂ ਲੋਕਾਂ ਨੂੰ ਤੁਸੀਂ ਆਜ਼ਾਦੀ ਦੇ ਜਸ਼ਨ ਦੇ ਵਿੱਚ ਪਹੁੰਚਣ ਤੋਂ ਰੋਕੋਗੇ ਤੇ ਫਿਰ ਆਜ਼ਾਦੀ ਕਿੰਨੀ ਦੇਰ ਤੱਕ ਸਥਿਰ ਰਹੇਗੀ?
ਜੀ,
ਬਹੁਤ ਮਾੜੀ ਖਬਰ ਆ, ਇਸ ਦੇਸ਼ ਦੇ ਲੋਕਤੰਤਰ ਤੇ ਮਾੜੀ ਖਬਰ ਆ, ਇਸ ਦੇਸ਼ ਦੇ ਸੱਤਾ ਤੇ ਬੈਠੇ ਲੋਕਾਂ ਤੇ ਮਾੜੀ ਖਬਰ ਆ, ਇਸ ਸੰਵਿਧਾਨ ਨੂੰ ਮੰਨਣ ਵਾਲੇ ਲੋਕਾਂ ਲਈ ਮਾੜੀ ਖਬਰ ਆ ਤੇ ਖਾਸ ਤੌਰ ਤੇ ਸਿੱਖਾਂ ਲਈ ਬਹੁਤ ਮਾੜੀ ਖਬਰ ਆ, ਕਿਉਂਕਿ ਅਸੀਂ ਭਰੇ ਮਨ ਨਾਲ ਅੱਗੇ ਵੀ ਇਹ ਕਹਿੰਦੇ ਹੁੰਦੇ ਆ ਕਿ ਸਾਡੇ ਲਈ ਕਾਨੂੰਨ ਵੱਖਰਾ, ਤੇ ਮੈਂ ਸਮਝਦਾ ਕਿ ਹਾਲੇ ਵੀ ਸਿੱਖ ਗੁਲਾਮ ਨੇ। ਅੱਜ ਇੰਨੇ ਵਾਂ ਕੋਈ 79ਵਾਂ ਜਿਹੜਾ ਗਣਤੰਤਰ ਮਨਾਇਆ ਜਾ ਰਿਹਾ, ਜਿਹਨੂੰ ਸਿੱਖਾਂ ਨੇ ਯਾਦ ਕਰਵਾਇਆ, ਫਾਂਸੀਆਂ ਤੇ ਚੜੇ, ਕੁਰਬਾਨੀਆਂ ਕੀਤੀਆਂ, ਵੱਜ ਵੱਜ ਘਾਟਾਂ ਤੇ ਆਪਣਾ ਲਹੂ ਡੋਲਿਆ, ਕੁਰਕੀਆਂ ਕਰਾਈਆਂ, ਤੋਪਾਂ ਮੂਹਰੇ ਮਤਲਬ ਉੱਡ ਗਏ, ਤੇ ਉਸ ਆਜ਼ਾਦੀ ਨੇ ਇਹ ਹਾਲਾਤ ਬਣਾਤੇ ਕਿ ਅਸੀਂ ਉਸ ਆਜ਼ਾਦੀ ਦੇ ਜਸ਼ਨ ਦੇ ਵਿੱਚ ਵੀ ਸ਼ਾਮਲ ਹੋਣ ਤੋਂ ਮਤਲਬ ਮਨਾਹੀ ਆ ਸਾਨੂੰ।
ਜੀ, ਜੀ,
ਸੋ ਇਹ ਦੇਸ਼ ਵਾਸਤੇ ਬੜੀ ਮਾੜੀ ਤਸਵੀਰ ਆ। ਸੋ ਦੂਜੀ ਗੱਲ, ਮੈਂ ਇਸ ਗੱਲ ਨੂੰ ਭਾਵੇਂ ਕਿ ਇਹ ਸਾਡੇ ਲਈ ਤਾਂ ਰੋਜ਼ 2-4 ਦਿਨ 5 ਦਿਨ ਬਾਅਦ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ, ਕਦੇ ਹਰਿਆਣੇ ਤੋਂ ਆ ਗਈ, ਕਦੇ ਉਹ ਰਾਜਸਥਾਨ ਤੋਂ ਆ ਗਈ, ਪਿਛਲੇ ਸਾਲ ਆ ਗਈ, ਕਿਸੇ ਏਅਰਪੋਰਟ ਤੇ ਆ ਗਈ, ਕਿਉਂਕਿ ਤੁਹਾਨੂੰ ਕਕਾਰ ਪਹਿਨਣ ਤੋਂ ਮਨਾਹੀ ਆ, ਇਹ ਖਬਰਾਂ ਆਉਂਦੀਆਂ ਰਹਿੰਦੀਆਂ।
ਜੀ, ਜੀ,
ਸੋ ਪਿਛਲੇ ਦਿਨਾਂ 'ਚ ਜਿਵੇਂ ਅਸੀਂ ਸਲੂਟ ਕੀਤਾ ਸੀ ਉਸ ਲੜਕੀ ਨੂੰ, ਗੁਰਪ੍ਰੀਤ ਕੌਰ ਨੂੰ, ਜਿਹਨੇ ਜੱਜੀ ਦੇ ਪੇਪਰ ਦੇ ਵਾਸਤੇ ਉਹਨੇ ਨਾ ਕਰਤੀ ਸੀ, ਮੈਂ ਕਕਾਰ ਤੋਂ ਪਹਿਨਣ ਤੋਂ ਬਗੈਰ ਨਹੀਂ ਜਾਊਂਗੀ, ਉਹਦਾ ਬੜਾ ਸਨਮਾਨ ਹੈ।
ਜੀ।
ਸੋ ਅੱਜ ਦੀ ਖਬਰ ਦੇ ਵਿੱਚ ਮੈਂ ਵੱਡੀ ਗੱਲ ਇਹੀ ਕਹਿਣਾ ਕਿ ਜਿਹੜਾ ਕੁਝ ਸਾਡੇ ਨਾਲ ਵਾਪਰ ਰਿਹਾ ਉਹ ਲਗਾਤਾਰ ਹੈ, ਪਰ ਇਸ ਵਿੱਚ ਸਭ ਤੋਂ ਵੱਡੀ ਇਹ ਖਬਰ ਹੈ ਕਿ ਗੁਰਧਿਆਨ ਸਿੰਘ ਦਾ ਜਿੱਡਾ ਵੀ ਸਨਮਾਨ ਕਿਹਾ ਜਾਵੇ, ਜਿੱਡਾ ਵੀ ਸਨਮਾਨ ਕੀਤਾ ਜਾਵੇ, ਉਹੀ ਇਸ ਗੱਲ ਦਾ ਮੂੰਹ ਤੋੜਵਾਂ ਜਵਾਬ ਹੈ।
ਜੀ।
ਗੁਰਧਿਆਨ ਸਿੰਘ ਦੀ ਇਸ ਗੁਰੂ ਪ੍ਰਤੀ ਸਮਰਪਣ, ਆਪਣੀ ਸਿੱਖੀ ਪ੍ਰਤੀ ਜਿਹੜੀ ਉਹਦੀ ਸ਼ਰਧਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੈਂ ਆਪਣੇ ਵੱਲੋਂ ਉਸ ਦਾ ਤਹਿ ਦਿਲ ਤੋਂ ਸਨਮਾਨ ਕਰਦਾ। ਤੇ ਅਸੀਂ ਲੋਕਾਂ ਨੂੰ ਵੀ ਇਹ ਗੱਲ ਕਹਿੰਦੇ ਹਾਂ ਕਿ ਗੁਰਧਿਆਨ ਸਿੰਘ ਦੀ ਇਸ ਗੱਲ ਨੂੰ ਆਪਣੇ WhatsApp ਤੇ, ਆਪਣੇ Facebook ਤੇ ਪਾ ਕੇ ਘੱਟੋ ਘੱਟ ਆਪਾਂ ਦੁਨੀਆ ਦੇ ਕੋਨੇ-ਕੋਨੇ ਵਿੱਚ ਗੁਰਧਿਆਨ ਸਿੰਘ ਵੱਲੋਂ ਠੁਕਰਾਇਆ ਹੋਇਆ ਮੋਦੀ ਦਾ ਸੱਦਾ, ਇਸ ਗੱਲ ਦੀ ਘਟਨਾ ਨੂੰ ਜ਼ਰੂਰ ਅਸੀਂ ਸਾਂਝਾ ਕਰੀਏ। ਜੀ,
SGPC ਵੱਲੋਂ ਕੋਈ ਪ੍ਰਧਾਨ ਮੰਤਰੀ ਨੂੰ ਲੈਟਰ ਲਿਖਿਆ ਜਾਊਗਾ ਇਸ ਵੱਲ?
ਉਹ ਲੈਟਰਾਂ ਤੋਂ ਕੀ ਕਰਨਾ ਜੀ, ਲੈਟਰ ਤਾਂ ਲਿਖਦੇ ਰਵਾਂਗੇ, ਲੈਟਰਾਂ ਨੂੰ ਕੌਣ ਪੁੱਛਦਾ, ਇੱਥੇ ਕੋਰਟਾਂ ਨਹੀਂ ਪੁੱਛਦੀਆਂ।
ਜੀ
ਸਿਰਫ ਤੋਂ ਸਿਰਫ ਮੈਂ ਹੈਰਾਨ ਹਾਂ ਇਸ ਗੱਲ ਤੇ, ਭੀਖ ਮੰਗਾਂਗੇ ਅਸੀਂ। ਅਸੀਂ ਆਪਦੀ ਦੇਸ਼ ਦੀ ਆਜ਼ਾਦੀ ਲਈ ਮਨਾਏ ਜਾ ਰਹੇ ਪ੍ਰੋਗਰਾਮ ਦੇ ਵਿੱਚ ਭੀਖ ਮੰਗ ਕੇ ਜਾਵਾਂਗੇ ਕਿ ਅਸੀਂ ਉਹਦੇ ਸ਼ਾਮਲ ਹੋਣ ਜਾ ਰਹੇ ਹਾਂ, ਤੇ ਸਾਨੂੰ ਲੋਕ ਕੀ ਕਹਿਣਗੇ ਵੀ ਲਾਹਨਤ ਹੈ ਤੁਹਾਡੇ ਕਿ ਤੁਸੀਂ ਇਹੋ ਜਿਹੇ ਪ੍ਰੋਗਰਾਮਾਂ ਵਿੱਚ ਜਾ ਕੇ ਆਪਣੀ ਬੇਇੱਜ਼ਤੀ ਕਰਾਉਂਦੇ ਹੋ, ਆਪ ਨੂੰ ਜਲਾਲਤ ਝੱਲਦੇ ਹੋ।
ਜੀ
ਸੋ ਇਹ ਬੜੀ ਮਾੜੀ ਗੱਲ ਆ। ਮੈਂ ਅਪੀਲ ਕਰਾਂਗਾ, ਅਪੀਲ ਨਹੀਂ ਕਰਾਂਗਾ, ਉਹਨਾਂ ਨੂੰ ਕਹਾਂਗਾ ਕਿ ਦੇਖੋ ਜਿਹੜੇ BJP ਦੇ ਆਗੂ ਜਿਹੜੇ ਦਸਤਾਰਧਾਰੀ ਨੇ, ਸਿੱਖ ਨੇ, ਮਾਣ ਕਰਦੇ ਨੇ, ਕਹਿੰਦੇ ਸਰਕਾਰ ਸਿੱਖਾਂ ਲਈ ਬਹੁਤ ਕੁਝ ਕਰਦੀ ਆ, ਇਹਦੇ ਲਈ ਕੁਝ ਕਰੋ। ਤੁਹਾਡੇ ਲਈ ਵੀ ਇਹ, ਤੁਹਾਡੇ ਲਈ ਵੀ ਚੁਣੌਤੀ ਆ ਤੇ ਤੁਹਾਡੇ ਲਈ ਵੀ, ਮਾਫ ਕਰਨਾ ਮੈਂ ਵੱਡਾ ਸ਼ਬਦ ਕਹਿ ਰਿਹਾ, ਤੁਹਾਡੇ ਲਈ ਵੀ ਇੱਕ ਸ਼ਰਮਿੰਦਗੀ ਆ।
ਜੀ ਜੀ ਜੀ, ਧੰਨਵਾਦ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ। ਕਈ ਵਾਰ ਸਿੱਖਾਂ ਨੂੰ ਕਕਾਰ ਧਾਰਨ ਕਰਨ ਦੇ ਉੱਤੇ ਜਹਾਜ਼ਾਂ ਦੇ ਵਿੱਚ ਸਫ਼ਰ ਨਹੀਂ ਕਰਨ ਦਿੱਤਾ ਜਾਂਦਾ, ਕਈ ਥਾਵਾਂ ਦੇ ਉੱਤੇ ਉਹਨਾਂ ਨੂੰ ਰੋਕਿਆ ਜਾਂਦਾ ਹੈ। ਜਿਹੜੀਆਂ ਐਗਜ਼ਾਮੀਨੇਸ਼ਨ ਹੁੰਦੀਆਂ ਨੇ, ਪੇਪਰ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਰੋਕ ਲਿਆ ਜਾਂਦਾ। ਪਿੱਛੇ ਜੇ ਰਾਜਸਥਾਨ ਦੇ ਵਿੱਚ ਜੁਡੀਸ਼ੀਅਲ ਦਾ ਪੇਪਰ ਦੇਣ ਗਈ ਇੱਕ ਲੜਕੀ ਨੂੰ ਵੀ ਰੋਕਿਆ ਗਿਆ ਸੀਗਾ, ਤਾਂ ਉਦੋਂ ਵੀ ਕਾਫੀ ਵਿਵਾਦ ਹੋਇਆ ਸੀਗਾ। ਤਾਂ ਲੜਕੀ ਕਾਫੀ ਜਿਹੜੀ ਨਿਰਾਸ਼ ਨਜ਼ਰ ਆਈ ਸੀ, ਪੂਰੀ ਤਿਆਰੀ ਕੀਤੀ ਹੋਈ ਸੀ, ਪਰ ਉਹਨੂੰ ਸ੍ਰੀ ਸਾਹਿਬ ਧਾਰਨ ਕਰਨ ਕਰਕੇ ਐਂਟਰ ਨਹੀਂ ਹੋਣ ਦਿੱਤਾ ਗਿਆ। ਤਾਂ ਵੱਖ-ਵੱਖ ਤਰ੍ਹਾਂ ਦੇ ਪ੍ਰਤੀਕਰਮ ਵੀ ਇਹਦੇ ਉੱਤੇ ਆਉਂਦੇ ਨੇ। ਕਈ ਕਹਿੰਦੇ ਨੇ ਜੀ ਸੁਰੱਖਿਆ ਦੇ ਮੱਦੇਨਜ਼ਰ ਅਜਿਹਾ ਕੀਤਾ ਜਾਂਦਾ ਹੈ, ਤੇ ਕਈ ਵਾਰ ਜਿਵੇਂ ਹੁਣ ਸਿੱਖ ਆਗੂ ਕਹਿੰਦੇ ਨੇ ਕਿ ਇਹ ਜੋ ਹੁੰਦਾ ਗਲਤ ਹੁੰਦਾ ਹੈ, ਕਿਉਂਕਿ ਸਾਡੇ ਸਰੀਰ ਦੇ ਹਿੱਸੇ ਵਾਂਗ ਨੇ ਕਕਾਰ, ਤੇ ਜੇਕਰ ਸਾਡੀ ਵੱਖਰੀ ਪਹਿਚਾਣ ਹੈ ਸਿੱਖਾਂ ਦੀ ਤਾਂ ਉਹ ਇਹਦੇ ਨਾਲ ਹੀ ਹੈ, ਤਾਂ ਇਹਨਾਂ ਦੇ ਉੱਤੇ ਕੋਈ ਵੀ ਬੈਨ ਨਹੀਂ ਹੋਣਾ ਚਾਹੀਦਾ। ਕਹਿੰਦੇ ਸਾਨੂੰ ਬਗਾਨੇਪਣ ਦਾ ਅਹਿਸਾਸ ਸਾਡੇ ਦੇਸ਼ ਦੇ ਵਿੱਚ ਹੀ ਕਰਵਾ ਦਿੱਤਾ ਜਾਂਦਾ ਹੈ। ਤਾਂ ਕੁੱਲ ਮਿਲਾ ਕੇ ਮਾਮਲਾ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਅਸੀਂ ਸੰਪਰਕ ਦੇ ਵਿੱਚ ਹਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਸਰਪੰਚ ਦੇ ਨਾਲ ਵੀ ਸੰਪਰਕ ਕਰੀਏ ਤੇ ਤੁਹਾਡੇ ਨਾਲ ਉਹਨਾਂ ਨੂੰ ਵੀ ਰੂਬਰੂ ਕਰਵਾਈਏ, ਅਸਲ ਦੇ ਵਿੱਚ ਮਾਜਰਾ ਕੀ ਹੈ ਤੁਹਾਡੇ ਤੱਕ ਪਹੁੰਚਦਾ ਹੋ ਜਾਵੇ। ਅਪਡੇਟਸ ਆਉਣਗੇ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।